ਬੱਸ ਵੀ ਨਹੀਂ ਕੋਈ ਆ ਰਹੀ। ਚਲਾ ਭਾਈ ਆਉਂਦਾ, ਇਹਨੂੰ ਪੁੱਛਦੀ।
ਹਾਂ ਜੀ। ਜਾਣਾ ਭਾਈ ਕਿਤੇ?
ਹਾਂ ਬਈ, ਵੱਡੇ ਚੱਕ ਜਾਣਾ ਸੀਗਾ, ਤੁਸੀਂ ਉੱਧਰ ਹੀ ਜਾਂਦੇ ਹੋ?
ਹਾਂ, ਉਧਰ ਹੀ ਚੱਲਾਂਗੇ ਭਾਈ, ਆਜੋ।
ਚੱਲ ਬਈ, ਮੈਨੂੰ ਗਰਮੀ ਵਾਲੀ ਹੋਈ ਪਿਆ, ਖੜਿਆ ਨਹੀਂ
ਆਜੋ ਆਜੋ। ਫੋਨ ਆ ਗਿਆ ਲੱਗਦਾ, ਇੱਕ ਮਿੰਟ। ਫੋਨ ਆ ਗਿਆ ਭਾਈ ਇੱਕ ਵੀ।
ਉਤਰ ਗਈ।
ਫੋਨ ਆਈ ਜਾਂਦਾ ਲੱਗਦਾ, ਖੜ ਜਾ ਭਾਈ ਇੱਕ ਮਿੰਟ, ਫੋਨ ਸੁਣ ਲਈ। ਹੈਲੋ, ਹਾਂਜੀ ਹਾਂਜੀ ਸਰ। ਹਾਂ ਸਰ, ਮੈਂ ਚੱਲਿਆ, ਉਧਰ ਹੀ ਚੱਲਿਆ। ਜੱਗੇ ਦੇ ਹੈੱਡ ਜੀ, ਜੱਗੇ ਦੇ ਹੈੱਡ ਖਰਾਬ ਹੋ ਗਏ। ਠੀਕ ਹੈ ਜੀ, ਚਲ ਕੋਈ ਗੱਲ ਨਹੀਂ ਜੀ, ਪਹੁੰਚਦਾ ਮੈਂ ਜਾ ਕੇ, ਨਾਲੇ ਭੋਲੇ ਦੀ ਮੋਟਰ ਦੇਖਣੀ ਆ ਉੱਥੇ। ਠੀਕ ਹੈ ਜੀ, ਠੀਕ ਹੈ ਜਨਾਬ, ਠੀਕ ਹੈ ਜੀ, ਠੀਕ ਹੈ ਜੀ। ਚੱਲ ਭਾਈ ਬੈਠੋ ਗੁੱਡੀ। ਅੱਛਾ, ਖੜ ਜਾ ਭਾਈ ਇੱਕ ਮਿੰਟ, ਜਾ ਆਇਆ ਮੈਂ ਮਾੜਾ ਜਿਹਾ। ਕੀ ਹੋ ਗਿਆ ਯਾਰ? ਹਾਂ ਭਾਈ ਗੁੱਡੀ, ਮੈਂ ਜਾ ਆਇਆ ਮੈਂ, ਚੰਗਾ।
ਜਾ ਬਈ, ਤੇਰੀ ਅੱਖ ਨੂੰ ਕੀ ਹੋ ਗਿਆ?
ਇਹਦਾ ਭੁੰਡੀ ਲੜ ਗਈ ਜੀ, ਭੁੰਡੀ।
ਮੇਰਾ ਵੀ ਦਿਮਾਗ ਖਰਾਬ ਹੈ, ਇਹ ਜਿਹੇ ਬੰਦੇ ਨਾਲ ਮੈਂ ਚੜ੍ਹ ਕੇ ਆ ਗਈ। ਹੈਂ, ਜਾਣਾ ਘਰੇ ਸੀ ਆ, ਇੱਥੇ ਮੋਟਰ ਤੇ ਖੜੀ ਹੈਗੀ। ਕਾਮਲਾ ਹੀ ਲੱਗਦਾ ਮੈਨੂੰ ਤਾਂ ਇਹ। ਇਹ ਤਾਂ ਬੱਸ ਤੇ ਚੜ੍ਹ ਜਾਂਦੀ, ਚੰਗੀ ਨਾ ਰਹਿੰਦੀ।
ਉਹ ਭੋਲੇ, ਉਹ ਹੈਗਾ ਕੋਈ ਮੋਟਰ ਤੇ ਇੱਥੇ? ਹਾਂ ਵੀ ਪੁਰਾਣਾ ਆ ਗਿਆ, ਉਹ ਆ ਗਿਆ।
ਕਿਵੇਂ ਐ? ਉਹ ਯਾਰ ਗ੍ਰਿਪ ਜੇ ਦੇਖਣੇ ਸੀ ਆਪਣੇ ਮੋਟਰ ਦੇ, ਦੇਖ ਲੇਗਾ?
ਹੋਰ ਅੱਛਾ, ਹਾਂ ਦੇਖ ਲੈਣਾ ਕਿੱਥੇ ਜੇ ਆ।
ਆਹ ਸੀ ਅੰਦਰ ਹੀ ਨੇ।
ਹਟ ਜਾ, ਪਹਿਲਾਂ ਆਹ ਦੇਖਾਂ ਤੇ ਤਾਰ ਜੀ ਕਿਵੇਂ ਆ ਇਹ।
ਆਹ ਦੇਖ ਲੈ ਤੂੰ, ਚੱਲ ਮੈਨੇ ਅੰਦਰ ਦੇਖ ਕੇ ਆਉਣਾ।
ਦੇਖੀ, ਆਹ ਤਾਰ ਜੀ ਕਿਵੇਂ ਆ ਇਹ?
ਇਹੀ ਹੈ ਗ੍ਰਿਪ ਵਾਲੀ, ਇਹ ਕਰੰਟ ਦਿੰਦੀ ਆ ਉਧਰ।
ਆ ਗਈ ਦੇਖ,
ਨਾ।
ਆ ਗਈ
ਨਾ ਆਈ ਨਹੀਂ।
ਦੇਖ, ਚੱਲ ਪਈ।
ਨਾ ਚੱਲੀ ਨਹੀਂ,
ਹਟ ਜਾ,
ਚੱਲੀ ਨਹੀਂ ਹੈਗੀ ਹੈ ਤਾਂ।
ਹੁਣ ਦੇਖ, ਚੱਲ ਪਈ, ਚੱਲ ਪਈ ਨਾ, ਖੜਕਾ ਹੋ ਗਿਆ।
ਹਾਂ ਹਾਂ, ਆ ਜਾ, ਆ ਜਾ।
ਚੱਲ ਪਈ,
ਨਾ।
ਚੱਲ ਪਈ ਲੱਗਦਾ ਯਾਰ,
ਚੱਲ ਪਈ, ਆਇਆ।
ਚੱਲ ਪਈ। ਤੂੰ ਨਾ ਨਾ ਕਿਉਂ ਕਰੀ ਜਾਂਦਾ?
ਚੱਲ ਪਈ, ਆਇਆ। ਆ ਜਾ, ਦਿਖਾਨਾ ਤੈਨੂੰ ਮੈਂ। ਕਾਤਾ ਕਹੀ ਜਾਂਦਾ।
ਆ ਸੀ ਗ੍ਰਿਪ।
ਦਿਖਾ। ਭੈਂਦਰ ਬਾਬਾ ਹਿੱਲ ਗਿਆ, ਬਾਬਾ ਹਿੱਲ ਗਿਆ।
ਆ ਓਏ ਪਤੰਦਰਾ, ਆਹਾ ਹੁੰਦੇ ਨੇ ਗ੍ਰਿਪ ਹੈ। ਕਿੱਧਰ ਜਾਣਾ?
ਹਾਏ ਓਏ, ਭੱਜ ਲੋ ਭੱਜ ਲੋ, ਬਾਬਾ ਹਿੱਲ ਗਿਆ। ਕੁੜੀਏ ਚੱਲ ਬੈਠ, ਬਾਬਾ ਹਿੱਲ ਗਿਆ ਬਾਬਾ, ਨਹੀਂ ਤਾਂ ਸੜਾਗਾ ਸੜਾ ਬੰਦਾ ਲੱਗਦਾ ਮੈਨੂੰ ਤਾਂ, ਨਹੀਂ ਤਾਂ ਤੈਨੂੰ ਮਾਰੂ ਨਾਲੇ ਮੈਨੂੰ। ਚੱਲ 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 ਭਾਈਆ ਕਰਾਂ, ਭਾਈਆ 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 ਭਾਈ ਗੁੱਡੀ, ਬਾਬਾ ਹਿੱਲ ਗਿਆ। ਲੈ ਭਾਈ ਗੁੱਡੀ, ਆਹੀ ਘਰ ਹੈ ਤੁਹਾਡਾ?
ਆਹੋ ਵੀਰੇ, ਰੋਕ ਦੇ।
ਹੈ ਗੁੱਡੀ?
ਹਾਂ ਬਾਈ।
ਪਾਣੀ ਪਾਣੀ ਤਾਂ ਲਿਆ ਦੇ ਗੁੱਡੀ।
ਵੇ ਤੂੰ ਵਗ ਜਾ ਵੀਰਾ, ਪਹਿਲੀ ਮੇਰਾ ਦਿਮਾਗ ਬਹੁਤ ਗਰਮੀ 'ਚ ਤੂੰ ਖਰਾਬ ਕਰਤਾ ਤੇ ਤੂੰ ਇੱਥੋਂ ਦਫਾ ਹੋ।
ਭਾਈ ਮੇਰੀ ਗੱਲ ਸੁਣੋ, ਬਿਲ ਬੁਲ ਵੀ ਮੈਂ ਹੀ ਦੇਣ ਆਇਆ ਕਰੂੰਗਾ ਨਾ, ਮੈਂ ਨਵਾਂ ਲੱਗਿਆ, ਮੈਂ ਕੱਚਾ ਮੁਲਾਜ਼ਮ ਹੈ ਜੀ। ਕੱਚਿਆਂ ਦੇ ਮੁਲਾਜ਼ਮਾਂ ਦੀ ਭਕਾਈ ਵਾਲੀ ਹੁੰਦੀ ਆ। ਆਹ ਦੇਖੋ ਕਿੱਧਰ ਕੱਚਿਆਂ ਰਾਹਾਂ ਚ ਟੋਇਆਂ ਚ ਫਿਰਦੇ ਆ। ਤੇ ਉਹ ਭਾਈ ਮੇਰੀ ਗੱਲ ਸੁਣੋ, ਮੈਂ ਤੁਹਾਡੀ ਕੁੰਡੀ ਕਾਂਡੀ ਵੀ ਨਹੀਂ ਫੜਦਾ, ਐਂ ਸਾਰ ਦਿਆ ਕਰੂੰ, ਚਾਹ ਪਾਣੀ ਕਰ ਦਿਆ ਕਰੂੰ ਮੇਰਾ।
ਤੇ ਫਿਰ ਅਸੀਂ ਕੀ ਕਰੀਏ ਜੇ ਤੂੰ ਕੱਚਾ ਮੁਲਾਜ਼ਮ ਚਾਹੇ ਪੱਕਾ। ਵੇ ਤੂੰ ਵਗ ਜਾ, ਵਗ ਜਾ ਤੂੰ, ਤੇ ਮੈਥੋਂ ਛਿੱਤਰ ਖਾ ਲੇਗਾ, ਮੇਰਾ ਪਹਿਲੀ ਬਹੁਤ ਬਲੱਡ ਵੱਧਦਾ।
ਭਾਈ ਮੇਰੀ ਗੱਲ ਸੁਣੋ, ਆਉਂਗਾ ਮੈਂ ਫਿਰ ਬਿੱਲ ਦੇਣ ਆਉਂਗਾ ਮੈਂ,
ਤੂੰ ਹੋਰ ਨਾ ਖੌਂਸੜੇ ਖਾ ਲਈ।
ਆਉਂਗਾ ਚੰਗਾ। ਆਹ ਉਹੀ ਘਰ ਹੈ ਗੁੱਡੀ ਵਾਲਾ ਘਰ ਹੈਗਾ ਭਾਈ ਘਰੇ? ਉਹ ਭਾਈ ਗੁੱਡੀ,
ਤੇ ਕੌਣ ਆ ਭਾਈ ਤੂੰ ਗੁੱਡੀ ਵਾਲਾ ਵੇ?
ਭਾਈ ਬਿੱਲ ਦੇਣ ਆਇਆ ਸੀ ਬੇਬੇ।
ਤੂੰ ਬਿੱਲ ਦੇਣ ਤਾਂ ਅਸੀਂ, ਮੇਰੀ ਗੱਲ ਸੁਣ, ਸੁਣ ਜੱਕ ਜੁ ਕਹੇਗੀ ਕਿ ਨਾ ਦੁਪਹਿਰੇ ਮਾੜੀ ਮੋਟੀ
ਬੇਬੇ ਹੁਣ ਬਿੱਲ ਤਾਂ ਦੇਣੀ ਹੈ, ਸਾਡੀ ਡਿਊਟੀ ਹੈ ਸਰਕਾਰੀ, ਬਿੱਲ ਤਾਂ ਦੇਣੀ ਹੈ ਬੇਬੇ।
ਆ ਕੇ ਬਿੱਲ ਤਾਂ ਦੇਣੀ ਆ, ਡਿਊਟੀ ਆ ਸਾਡੀ। ਦੁਪਹਿਰੇ ਨਾ ਟਿਕੋ ਨਾ ਟਿਕਣ ਦਿਓ। ਤੂੰ ਮੈਨੂੰ ਐਂ ਦੱਸ ਪਹਿਲਾਂ ਬੇ, ਬਿੱਲ ਤਾਂ ਬਹੁਤ।
ਬਿੱਲ ਹੀ ਬਹੁਤ ਘੱਟ ਹੈ ਬੇਬੇ, ਖੜ ਜਾ। ਮੀਟਰ ਕਿੱਥੇ ਹੈ ਬੇਬੇ ਆਪਣਾ?
ਤੂੰ ਮੈਨੂੰ ਐਂ ਦੱਸ, ਖੜ ਜਾ, ਤੈਨੂੰ ਮੀਟਰ ਤਾਂ ਫੇਰ ਦੱਸੂ। ਤੇਰੇ ਮਾਰਾ ਥਾਪੜਾ ਨਾ ਮੈਂ ਤੈਨੂੰ ਕੰਧ ਨਾਲ ਲਾ ਦੂੰ। ਆਹ ਅੱਖਾਂ ਜਿਹੀਆਂ ਕਾਹਤੋਂ ਐਂ ਦੱਬਦਾ ਤੂੰ?
ਇਹਦਾ ਬੇਬੇ ਐ ਸ਼ੁਰੂ ਤੋਂ ਹੀ ਹੈ ਮੇਰੀ।
ਬਣਿਆ ਸ਼ੁਰੂ ਦਾ।
ਮੀਟਰ ਤਾਂ ਦਿਖਾ ਬੇਬੇ ਕਿੱਥੇ ਆਪਣਾ।
ਚੱਲ ਦੇਖ ਉਧਰ, ਚੱਲ ਮੀਟਰ ਆ ਜਾ।
ਕਿੱਥੇ ਹੀ ਹੈ ਬੇਬੇ? ਸਾਰਾ ਤੂੰ ਗੁੰਝਲੀ ਵਾਹੀਆਂ ਪਾ ਰੱਖੀਆਂ ਬੇਬੇ। ਇਹਦਾ ਬੇਬੇ ਜ਼ੀਰੋ ਤੇ ਹੀ ਖੜਿਆ ਲੱਗਦਾ ਹੈ ਬੇਬੇ, ਜ਼ੀਰੋ ਤੇ ਹੀ ਖੜਿਆ ਲੱਗਦਾ।
ਬੇਬੇ ਇਹਨੂੰ ਕਿਉਂ ਘਰੇ ਬਾੜ ਲਿਆ? ਇਹਨੂੰ ਕੌਣ ਕਹਿੰਦਾ ਵੀ ਇਹ ਤੈਨੂੰ ਦੀਨਾ ਨਹੀਂ ਸਟਾਰਟਰ ਹੈ ਇਹ।
ਹਾਂ ਹਾਂ ਭਾਈ, ਹਾਂ ਗੁੱਡੀ, ਹੋਰ ਭਾਈ ਗੁੱਡੀ ਠੀਕ ਹੋ?
ਕਿਹੜੀ ਗੁੱਡੀ ਆ? ਸਟਾਰਟਰ ਹੈ ਤੇਰਾ ਕੁਛ ਲੱਗਦਾ। ਮੀਟਰ ਉਹ ਸੀ ਉਧਰ, ਮੇਰੀਆਂ ਅੱਖਾਂ ਨਾਲ ਦੇਖ, ਉਧਰ ਦੇਖ।
ਕਿੱਥੇ ਭਾਈ ਕਿੱਥੇ? ਮੈਂ ਵੀ ਆਖਿਆ ਜ਼ੀਰੋ ਤੇ ਖੜਾ, ਕਿੱਥੇ?
ਆ ਦੀ ਦਿਸੀਆਂ ਜੁੰਟਾਂ ਦਿਸੀਆਂ ਤੈਨੂੰ ਕਿ ਨਹੀਂ ਦਿਸੀਆਂ?
ਭਾਈ ਆਹ ਕੁੰਡੀ ਲਾ ਰੱਖੀ ਹੈ ਤੁਸੀਂ।
ਚੌਦਾ ਲੱਗਦਾ ਕੁੰਡੀ ਦਾ। ਫੜਾ ਵੇਲੇ ਇੱਧਰ ਨਿਕਲ, ਇੱਧਰ ਸਾਡੇ ਘਰੋਂ ਨਿਕਲ।
ਕਿੱਥੇ ਭਾਈ? ਭਾਈ ਕੁੰਡੀ ਲਾ ਰੱਖੀ ਹੈ, ਚਾਹ ਪਾਣੀ ਕਰੋ।
ਤੂੰ ਨਿਕਲਦਾ ਕਿ ਨਹੀਂ? ਤੈਨੂੰ ਦੇਵਾਂ ਚਾਹ ਪਾਣੀ, ਤੂੰ ਨਿਕਲੇ ਤੋਂ ਚੱਲ ਚੱਲ ਇੱਧਰੋਂ।
ਹਾਂ ਕਿੱਥੇ ਨਿਕਲਿਆ ਭਾਈ?
ਤੂੰ ਜਾਨਾ ਕਿ ਨਹੀਂ ਤੂੰ?
ਉਹ ਖੜ ਜਾ, ਖੜ ਜਾ, ਭੱਜੋ ਭੱਜੋ ਗੁੱਡੀ, ਚਾਹ ਚਾਹ ਪਾਣੀ, ਚਾਹ ਪਾਣੀ, ਚਾਹ ਤਾਂ ਬਣਾ ਲਓ।
ਤੇਰਾ ਬੇੜਾ ਬਹਿ ਜੇ, ਤੇਰਾ ਲਹੂ ਤੇਰਾ ਬੇੜਾ ਬਹਿ ਜੇ। ਖੜ ਜਾ, ਖੜ ਜਾ, ਤੈਨੂੰ ਚਾਹ ਪਾਣੀ ਦੇਣੇ ਦਿੰਨੀ ਤੈਨੂੰ ਚਾਹ ਪਾਣੀ ਮੈਂ।
ਉਹ ਖੜ ਜਾਓ ਭਾਈ, ਚਾਹ ਪਾਣੀ ਨਹੀਂ ਬਣਾਉਣਾ, ਚਾਹ ਪਾਣੀ
ਬੇੜਾ ਬਹਿ ਚੱਲ, ਤੇਰਾ ਬੇੜਾ ਬਹਿ ਜੇ। ਖੜ ਜਾ, ਖੜ। ਬੇਬੇ ਕੌਫੀ ਮੈਂ ਕਰਦੀ ਹਾਂ ਕੌਫੀ, ਤੇਰਾ ਬੇੜਾ ਬਹਿ ਜੇ ਤੇਰਾ।
ਭਾਈ, ਚਾਹ ਪਾਣੀ। ਇਹ ਜਿਹਾ ਚਾਹ ਪਾਣੀ ਪਹਿਲੀ ਵਾਰ ਦੇਖਿਆ। ਚੱਲ ਓਏ ਸੁੱਖਿਆ, ਕੰਮ ਤਾਂ ਇਹ ਖਤਰੇ ਵਾਲੀ ਆ। ਕਿਹੜੇ ਕੱਚੇ ਮੁਲਾਜ਼ਮਾਂ ਦੀ ਕਿਹੜੀ ਇੱਜ਼ਤ ਆ? ਕੋਈ ਹੋਰ ਕੰਮ ਲੱਭਦੇ ਆ, ਛੱਡ ਪਰੇ। ਕਿਹੜੇ ਬਿਜਲੀ ਮੁਲਾਜ਼ਮ, ਕੋਈ ਇੱਜ਼ਤ ਨਹੀਂ ਹੈਗੀ ਬਿਜਲੀ।
ਉਹ ਬੰਟੀ।
ਕਿਵੇਂ ਸੁੱਖੇ?
ਠੀਕ ਹੈ ਭਰਾਵਾ, ਕੀ ਕਰੀਏ ਨਾ?
ਕੁਛ ਨਹੀਂ ਯਾਰ, ਮੈਂ ਤਾਂ ਦੇਖਦਾ ਸੀ ਮਾੜਾ ਮਹਾ ਪੜ੍ਹਦੇ ਆਂਗੇ।
ਇਧਰ ਉਹ ਬਾਗਾ ਮੈਂ ਟਮਾਟਾ ਢੋਣੀ ਸੀ ਕਿਤੇ।
ਬਹਿ ਜਾ ਜਾ।
ਆਏ ਹਾਏ, ਮਾਂ ਤੇ ਆਪਣੀ ਦੀ ਨੇ ਵੀ ਮੈਂ ਤੂੰ ਕਿੱਧਰ ਡਿੱਗਦਾ? ਆਏ ਹਾਏ,
ਇੱਧਰ ਚੱਕੀ ਫਿਰਦਾ ਪਲਾਸ।
ਉਹ ਤੈਨੂੰ ਪਤਾ ਤਾਂ ਹੈਗਾ।
ਡਿਊਟੀ ਤੋਂ ਆਇਆ ਓਏ?
ਹੋਰ ਕਿਹੜੀ ਡਿਊਟੀ ਹੈ ਭਰਾਵਾ?
ਉਹ ਯਾਰ ਮੇਰੀ ਤਾਂ ਦੇ ਸਿਫਾਰਸ਼, ਮੇਰੇ ਵੀ ਫਾਰਮ ਭਰੇ ਹੋਏ ਨੇ, ਹੁਣ ਮੂਹਰੇ ਪੇਪਰ ਆ।
ਕਿੱਥੇ ਫਾਰਮ ਭਰਤੇ ਤੂੰ?
ਆ ਤੇਰੇ ਵਾਲੇ ਮਹਿਕਮੇ 'ਚ ਬਿਜਲੀ ਬੋਰਡ।
ਉਹ ਕਿਉਂ ਪੰਗੇ ਲੈਣਾ ਤੂੰ?
ਯਾਰ ਮਾੜਾ।
ਪਹਿਲਾਂ ਮੇਰੀ ਗੱਲ ਸੁਣ।
ਹਾਂ।
ਆਏ ਮੈਂ ਇਹ ਮੇਰੇ ਵਾਂਗੂ ਕਿ ਸਪਾਰਸ ਸਪੂਰਸ ਵਾਲੇ ਚ ਨਾ ਅੜ ਜੀ।
ਕਿਉਂ?
ਉਹਨਾਂ ਤਾਂ ਕੱਚਿਆਂ ਚ ਵੱਜਦਾ ਗਾ, ਨਾਲੇ ਭੈਣ ਦੀ ਰੋਜ਼ ਬਿੱਲ ਦੇਣ ਜਾਣਾ ਗਾ, ਛਿੱਤਰ ਖਾ ਕੇ ਆਉਣਾ ਗਾ।
ਹਾਂ। ਛਿੱਤਰ ਕੌਣ ਲਾਉਂਦਾ?
ਹਾਂ,
ਅੱਖ ਜੀ ਕਿਵੇਂ ਮਾਰੀ ਜਾਨਾ?
ਉਹ ਇਹ ਤਾਂ ਪਤਾ ਨਹੀਂ ਕੀ ਹੋ ਗਿਆ ਯਾਰ, ਭੁੰਡੀ ਜਿਹੀ ਲੜ ਗਈ ਸੀ ਥੋੜੀ ਜਿਹੀ, ਐਂ ਜੇ ਵੱਜ ਦੀ ਐ।
ਓਏ ਛਿੱਤਰ ਹੀ ਖਾਏਗਾ ਜਦੋਂ ਐਂ ਜੇ ਕਰੇਗਾ ਕਿਸੇ ਦੇ ਘਰੇ ਜਾ ਕੇ।
ਮੇਰੀ ਗੱਲ ਸੁਣ ਯਾਰ, ਮੈਂ ਦੱਸਦਾ ਤੈਨੂੰ।
ਉਹ ਹੂੰ।
ਤੇ ਪਹਿਲੇ ਦਿਨ ਮੈਂ ਗਿਆ, ਪਹਿਲੇ ਦਿਨ ਗਿਆ ਭਾਈ, ਮੇਰੇ ਤਾਂ ਕੁੜੀ ਚੜ ਗਈ ਇੱਕ ਮੈਨੂੰ।
ਹਾਂ। ਹਾਂ।
ਮੈਨੂੰ ਕਹਿੰਦੀ ਵੱਡੇ ਚੱਕ ਜਾਏਗਾ? ਮੈਂ ਹਾਂ ਭਾਈ।
ਹਾਂ, ਫੇਰ?
ਮੈਂ ਚੜਾ ਲਈ ਭਾਈ, ਮੈਂ ਕਿਹਾ ਚੱਲ ਪੁੰਨ ਸਹੀ ਵੀ ਉੱਧਰ ਹੀ ਜਾਣਾ ਮੈਂ ਵੀ।
ਹਾਂ। ਅੱਛਾ, ਹਾਂ ਤੂੰ ਪੁੰਨ ਕਰਨ ਲੱਗ ਗਿਆ।
ਹਾਂ ਹਾਂ, ਤੇ ਆਪਣੇ ਕਿਹੜਾ ਵੀ ਟਾਇਰ ਘਸਦੇ ਆ ਵੱਧ ਹਨਾ, ਵੀ ਐਂ ਕਰਕੇ ਮੈਂ ਤਾਂ ਭਰਾ ਉੱਥੇ ਕਿਸੇ ਦੀ ਫੋਨ ਆ ਗਿਆ ਵੱਡੇ ਅਫਸਰ ਦਾ, ਜੇਈ ਦਾ, ਕਹਿੰਦਾ ਵੀ ਉਹਦੀ ਭੋਲੇ ਕੇ ਜੱਗੇ ਦੀ ਉਹ ਕਰਕੇ ਆਉਣੀ ਆ।
ਹਾਂ। ਹੈਂ। ਹਾਂ।
ਫਿਰ ਭਾਈ ਮੈਨੂੰ ਮਿਲ ਗਿਆ ਭੋਲਾ।
ਹਾਂ।
ਉਹ ਭੋਲਾ ਦਾ ਭੈਣ ਦੀ ਹੈ ਨਾ, ਬਾਹਲਾ ਭਾਈ ਸੜਾ ਬੰਦਾ ਸੀ ਉਹਦਾ, ਕਾਲਾ ਜਿਹਾ ਲੁੱਚਾ ਬੰਦਾ ਸੀ।
ਹੂੰ ਹੂੰ।
ਮੈਂ ਤਾਂ ਭਰਾਵਾ ਉਹ ਗ੍ਰਿਪ ਦਿਖਾਉਣ ਲੱਗ ਗਿਆ ਉਹ ਤਾਂ ਭਰਾਵਾ ਮੈਨੂੰ ਤਾਂ ਹਿੱਲਿਆ ਲੱਗਿਆ ਉਹ।
ਹੈਂ। ਉਹ ਤੇਰੇ ਕੰਮ ਹੀ ਛਿੱਤਰ ਖਾਣ ਵਾਲੇ ਨੇ।
ਹਾਂ, ਤੇ ਫੇਰ ਕੀ ਹੋਇਆ ਭਰਾਵਾ, ਅੱਖ ਦੇ ਕਾਰੇ ਕਰਾਏ ਨੇ, ਭੁੰਡੀ ਜਿਹੀ ਲੜ ਗਈ ਪਤਾ ਨਹੀਂ ਕਿੱਥੋਂ।
ਉਹ ਭਰਾਵਾ ਜੇ ਤੂੰ ਨਹੀਂ ਸਿਫਾਰਸ਼ ਲਾਉਣੀ ਮੈਨੂੰ ਦੱਸ ਦੇ, ਕਿਉਂ ਬਹਾਨੇ ਬਣਾਈ ਜਾਂਦਾ?
ਸਪਾਰਸ ਸਪੂਰਸ ਵਾਲੇ ਚ ਨਾ ਅੜ, ਮੇਰੀ ਗੱਲ ਸੁਣ ਲੈ ਧਿਆਨ ਨਾਲ, ਠੀਕ ਹੈ?
ਹੈਂ।
ਆਪਦਾ ਕੋਰਸ ਕੰਪਲੀਟ ਕਰਕੇ ਸਿੱਧਾ ਸਾਰਾ ਟ੍ਰੇਨਿੰਗ ਲੈ ਕੇ ਫੇਰ ਭਰਤੀ ਹੋਈ ਤੂੰ। ਮੇਰੇ ਵਾਂਗੂ ਸਿਫਾਰਸ਼ ਚ ਨਾ ਅੜ ਜੀ, ਨਹੀਂ ਐਂ ਕੁੱਟਾਂ ਖਾਏਗਾ ਨਾ ਧੱਕੇ ਖਾਏਗਾ, ਠੀਕ ਹੈ ਨਾ?
ਕੋਈ ਨਹੀਂ। ਅੱਛਾ। ਠੀਕ ਹੈ।
ਹਾਂ, ਤੇ ਮੇਰੀ ਗੱਲ ਸੁਣ ਹੋਰ ਧਿਆਨ ਨਾਲ।
ਹੂੰ।
ਤੇ ਭਾਈ ਬਿਲਾ ਵੰਡਣ ਵਗ ਗਿਆ, ਇੱਕ ਬੇਬੇ ਸੀ।
ਹਾਂ।
ਮੈਂ ਤਾਂ ਭਾਈ ਮੀਟਰ ਮੋਟਰ ਤਾਂ ਮੈਨੂੰ ਦਿਖੀ ਨਹੀਂ, ਮੈਂ ਕਿਹਾ ਸਟਾਰਟਰ ਤੇ ਫੋਟੋਆਂ ਖਿੱਚੀ ਗਿਆ, ਦੇਖੀ ਗਿਆ ਸਟਾਰਟਰ ਤੇ ਮੋਟਰ ਵਾਲੇ ਤੇ।
ਹਾਂ। ਤੇਰੀ ਅੱਖ 'ਚ ਮੈਨੂੰ ਲੱਗਦਾ ਖਾਸਾ ਫਲਟ ਪੈ ਗਿਆ ਗੁਰੂਆ, ਦਵਾਈ ਲੈ ਲਾ ਜਾ, ਨਾਲੇ ਦਾ ਕੰਮ ਕਰ, ਮੈਨੂੰ ਕੰਮ ਕਰਨ ਦੇ।
ਉਹ ਕੰਮ ਤਾਂ ਕਰੂੰਗਾ, ਮੇਰੀ ਤੇ ਗੱਲ ਧਿਆਨ ਰੱਖ ਲਈ ਏ, ਮੇਰੇ ਵਾਂਗੂ ਨਾ ਫਸ ਜੀ, ਠੀਕ ਹੈ ਨਾ?
ਹਾਂ। ਹਾਂ।
ਮੈਂ ਤਾਂ ਆਪ ਹਾਂ ਟਾਈਮ ਹੀ ਬਾਹਲਾ ਹੋ ਗਿਆ, ਮੈਂ ਤਾਂ ਆਪ ਜਾਨਾ ਗਾ। ਉਹ ਕਿਸੇ ਦੀ ਕੁੰਡੀ ਦੇਖਣੀ ਸੀ।
ਜਾ ਜਾ। ਹਾਂ ਜਾ, ਹੁਣ ਕੁੰਡੀ ਨਾ ਹੀ ਦੇਖੀ, ਤੇਰੇ ਫੇਰ ਪੈਣਗੀਆਂ ਅੱਖ 'ਚ।
ਹਾਂ, ਕਿ ਉਹ ਕੀ ਹੈ, ਬਣ ਜਾਣ 2 ਰੁਪਈਏ।
ਪਹਿਲਾਂ ਅੱਖ ਲੋਟ ਕਰਾ ਲਾ।
ਹੋਰ ਕੀ ਹੈ, ਬਣ ਜਾਣ 2 ਰੁਪਈਏ।
ਹਾਂ, ਬਣਨਗੇ ਤੈਨੂੰ ਪੈਸੇ।
ਹੋਰ ਚੰਗਾ, ਮੇਰੀ ਗੱਲ ਦਾ ਅਮਲ ਕਰ ਲਈ ਧਿਆਨ ਨਾਲ।
ਹਾਂ, ਕੋਈ ਨਹੀਂ ਕੋਈ ਨਹੀਂ।
ਉਹ ਹੋਰ ਜੱਗਿਆ ਕਿਵੇਂ ਐ?
ਠੀਕ ਹੈ ਜੀ, ਠੀਕ ਹੈ ਬਾਈ ਜੀ, ਹੋਰ ਕੀ ਹਾਲ ਹੈ?
ਵਧੀਆ ਐ, ਕੀ ਕਰਦਾ ਸੀ?
ਓਏ ਖਾਲ ਦਾ ਸਮਾਰ ਦਾ ਹੀ ਇੱਧਰ ਤਾਂ ਲਾਤਾ ਪਾਣੀ ਜਾ ਇੱਧਰ ਰਹਿੰਦਾ ਹੈ।
ਅੱਛਾ ਚੱਲ ਵਧੀਆ ਐ, ਸਮਾਰ ਲੈ।
ਹੋਰ ਕੀ ਹਾਲ ਆ ਫਿਰ?
ਵਧੀਆ ਬਸ, ਤੂੰ ਦੱਸ।
ਹਾਂ ਹਾਂ, ਠੀਕ ਹੈ, ਵਧੀਆ ਫਿਰ।
ਤੇ ਆਪਣਾ ਉਹ ਲਾਈਟ ਜੀ ਵਾਲਾ ਦੇਖਿਆ?
ਉਹ ਲਾਈਟ ਜੀ ਵਾਲਾ ਯਾਰ ਦੇਖਿਆ ਤਾਂ ਸੀਗਾ, ਮੁੜ ਕੇ ਆਇਆ ਹੋਇਆ ਨਹੀਂ, ਫੋਨ ਕਰਿਆ ਸੀਗਾ ਯਾਰ। ਤੇ ਤੂੰ ਕਿਵੇਂ ਲੱਗਦਾ ਉਹ?
ਉਹ ਤੇ ਆਪਣੇ ਕੱਲ ਪਰਸੋਂ ਹੀ ਲਾਈਟ ਸਮਾਰ ਕੇ ਗਿਆ ਉਹ।
ਅੱਛਾ,
ਬੰਦਾ ਤਾਂ ਉਹ ਟੇਢਾ ਹੀ ਐ, ਟੇਢਾ ਜਮਾ ਟੇਢਾ ਹੈ।
ਟੇਢਾ ਹੀ ਹੈ। ਹਾਂ
ਮੈਂ ਉਹਨੂੰ ਕਿਹਾ ਵੀ ਸੌਰੀ ਦਾ ਤੂੰ ਗ੍ਰਿਪ ਸਮਾਰ ਦੇ ਸਾਡੇ, ਲੱਗ ਗਿਆ ਸਮਾਰਨ ਭਾਈ।
ਹਾਂ, ਅੱਛਾ ਅੱਛਾ, ਨੰਬਰ ਹੈਗਾ ਮੇਰੇ ਕੋਲੇ।
ਆ ਗਿਆ ਅੰਦਰ। ਨੰਬਰ ਹੈਗਾ? ਚੱਲ ਫਿਰ ਫੋਨ ਕਰਕੇ ਪੁੱਛਦੇ ਆ।
ਹਾਂ, ਫੋਨ ਕਰ।
ਮੈਂ ਲਾ ਕੇ ਦਿੰਦਾ ਫੋਨ, ਕਰ ਲੈ ਗੱਲ। ਇਹ ਆ ਲੈ, ਕਰ ਲੈ ਗੱਲ।
ਰਾਜੀ ਨਜ਼ਾਰੇ ਤੇ ਨਜ਼ਾਰੇ ਲੈਣਾ ਹਾਂ ਤੂੰ ਤਾਂ ਕੱਲਾ ਨਜ਼ਾਰੇ ਲੈਣਾ ਕੱਲਾ ਹਾਂ ਤੂੰ।
ਨਜ਼ਾਰੇ।
ਉਹ ਪਾ ਤਪਾ ਤੇ ਕੱਲ ਤਾਂ ਨਾ ਬਹੁਤ ਮਾੜਾ ਦਿਨ ਸੀ ਕੱਲ੍ਹ।
ਹੂੰ। ਅੱਛਾ।
ਉਹ ਥੱਕ ਗਿਆ ਮੈਂ ਤਾਂ, ਪਈਆਂ ਪੁਈਆਂ ਚ ਬੜਾ ਜਾਣਾ ਪੈਂਦਾ, ਘਰਾਂ ਚ ਜਾਣਾ ਪੈਂਦਾ।
ਹੂੰ। ਅੱਛਾ।
ਖੜ ਜਾ, ਫੋਨ ਕਿਹਦਾ ਆਈ ਜਾਂਦਾ? ਇਹ ਤਾਂ ਜੱਗਾ ਹੈ। ਹੈਲੋ, ਹਾਂ, ਅੱਛਾ, ਮੈਂ ਨਾ ਜੇ ਟਾਈਮ ਲੱਗੂਗਾ ਮੈਂ ਕਿੱਥੇ ਕਿਹੜੇ? ਅੱਛਾ, ਜੱਗੇ ਕੇ ਖੇਤ 3 ਕੁ ਵਜੇ ਆ ਜੂ, 3 ਕੁ ਵਜੇ ਤੱਕ ਆ ਜਾਣਾ ਯਾਰ। ਠੀਕ ਆ, ਪੱਕਾ ਆ ਜੂ। ਠੀਕ ਆ, ਚੰਗਾ ਚੰਗਾ ਚੰਗਾ। ਹੈਂ ਓਏ,
ਹੂੰ।
ਹਾਏ। ਚੱਲ ਠੀਕ ਹੈ, ਚੰਗਾ ਯਾਰ। ਟਾਈਮ ਕਿੰਨਾ ਹੋ ਗਿਆ? 6 ਵੱਜ ਗਏ। ਮੈਂ ਕੰਪਲੀਟ ਵੀ ਨਾ ਹੋ ਜੇ ਕਿਤੇ। ਉਹ ਬਾਬੇ ਕੇ ਖੇਤ ਵੀ ਨਹੀਂ ਗਿਆ, ਬਾਬੇ ਦਾ ਫੋਨ ਆਇਆ ਸੀ, ਉਹਦੇ ਖੇਤ ਵੀ ਨਹੀਂ ਗਿਆ। ਹਾਏ ਨਹੀਂ ਯਾਰ, ਜੱਗਾ ਬਾਬਾ ਵੀ ਉਡੀਕ ਕੇ ਵਗ ਗਿਆ ਹੋਣਾ, ਨਾ ਫੋਨ ਆਇਆ, ਫੋਨ ਸਿੱਧਾ ਮਾਰਿਆ ਹੋਣਾ ਤਾਂ। ਚੱਲ ਵੀ ਚੱਲ ਸੁੱਖਿਆ, ਚੱਲੀਏ ਘਰਾਂ। ਓਹੋ, ਗਲਾਸ ਕਿੱਥੇ ਹੈ? ਹਾਂ ਸੀ। ਚੱਲ ਵੀ ਹੁਣ ਤਾਂ ਹੋ ਗਈ ਕਾਰਵਾਈ।